ਬਈ ਇਹ ਤਾਂ ਯਾਰ ਜਮੀ ਨਹੀਂ ਚੱਲਿਆ ਹੋਣਾ, ਅਣਯੂਜ ਹੈ ਇਹ।
ਜਮਾ ਨਹੀਂ ਚੱਲਿਆ ਜੀ। ਇੱਕ ਹੋਰ ਗੱਲ, ਇਹ ਸਾਢੇ ਅੱਠ ਫੁੱਟੇ ਕਟਰ 'ਚ ਹੈ ਜੀ, ਸਤਾਰਾਂ ਫਿੰਗਰਾਂ 'ਚ।
ਅੱਛਾ, ਸਤਾਰਾਂ ਫਿੰਗਰਾਂ ਚ ਸਾਢੇ ਅੱਠ ਫੁੱਟੇ ਕਟਰ ਚ ਹੈ, ਪੱਚੀ ਮਾਡਲ ਹੈ
ਹਾਂ ਜੀ ਹਾਂ, ਪੱਚੀ ਮਾਡਲ ਹੈ ਜੀ। ਇਸ ਬਾਹਠ ਇੰਚੀ ਹੈ ਜੀ, ਚੌਵੀ ਮਾਡਲ ਹੈ।
ਇਹ, ਬਾਹਠ ਇੰਚ ਦੇ ਵਿੱਚ ਆ, ਚੌਵੀ ਮਾਡਲ।
ਹਾਂ, ਬਹੁਤ ਥੋੜ੍ਹਾ ਚੱਲਿਆ ਹੋਇਆ ਜੀ।
ਓਕੇ, ਉਹ ਤਾਂ ਕੰਡੀਸ਼ਨ ਦੱਸਦੀ ਹੈ ਵੀ ਜਮੀ ਨਵੇਂ ਵਰਗਾ ਪਿਆ ਹਨਾ।
ਹਾਂ ਜੀ ਹਾਂ, ਹਾਂ ਜੀ ਹਾਂ,
ਆਹ ਤਾਂ ਹਾਲੇ ਜਿਵੇਂ ਕਹਿੰਦੀ ਕਲਰ ਪੇਂਟ ਜਾਂ ਉਰੋਂ ਵੀ ਨਹੀਂ ਉਤਰਿਆ ਹੋਇਆ ਪੂਰਾ। ਇਹਦੇ ਨਾਲ ਤਾਂ ਗਿਣਤੀ ਦੀਆਂ ਟਰਾਲੀਆਂ ਬਣਾਈਆਂ ਹੋਣੀਆਂ ਨੇ।
ਗਿਣਤੀ ਦੀਆਂ ਜੀ। ਹਾਂ, ਡੇਢ ਸੌ ਲਾ ਲਓ, ਦੋ ਸੌ ਲਾ ਲਓ, ਜਿੰਨੀ ਕੁ ਆਪਾਂ।
ਠੀਕ ਆ, ਮੈਂ ਖੜੀ ਇੱਧਰ।
ਇਹ ਚੌਵੀ ਮਾਡਲ ਹੈ ਜੀ, ਵਿਸ਼ਵਕਰਮਾ ਦੀ।
ਹਾਂਜੀ, ਚੌਵੀ ਸੇਮ ਰੰਗ ਰੰਗ ਉਹਦੇ ਵਰਗਾ ਹੀ ਆ।
ਬਲਕਾਰ ਆ ਜੀ। ਹਾਂ, ਪੱਖਾ ਦੇਖ ਕੇ ਚਾਨੀ ਲੱਗਦੀ ਹੈ ਜੀ।
ਪੱਖਾ ਵੀ ਚਾਨੀ ਵਾਲਿਆਂ ਦੇ ਪਹਿਲਾਂ ਉਹਦੀ ਕਾਪੀ ਕੀਤੀ ਆ, ਮੈਂ ਤਾਂ ਐਂ ਕਹੂੰ ਹਨਾ।
ਹਾਂ ਜੀ ਹਾਂ,
ਇਹ ਕਿੰਨੇ ਦੀ ਆ ਬਈ ਬਲਕਾਰਾ? ਕਿੰਨਾ ਇੰਚ ਆ ਇਹ, ਕਿੰਨਾ ਮਾਡਲ ਆ?
ਇਹ ਛਪੰਜਾ ਇੰਚੀ ਹੈ ਜੀ, ਵੀਹ ਮਾਡਲ ਹੈ।
ਵੀਹ ਮਾਡਲ ਆ।
ਹਾਂ ਜੀ,
ਓਕੇ, ਇਹਦਾ ਇਹਦੀ ਕੀ ਡਿਮਾਂਡ ਆ?
ਇਹ ਦੇ ਦਾਂਗੇ ਜੀ ਆਪਾਂ ਡੇਢ ਲੱਖ ਦੀ।
ਡੇਢ ਲੱਖ ਦੀ। ਮਿੱਤਰੋ ਕੀ ਹਾਲ ਚਾਲ ਨੇ? ਅੱਜ ਨਾ ਆਪਾਂ ਢਿੱਲਵਾਂ ਪਿੰਡੀ ਦੇ ਵਿੱਚ ਪਹੁੰਚ ਗਏ ਦੁਬਾਰਾ ਫੇਰ ਧੂਤੇ ਬਾਈ ਦੇ ਗੁਆਂਢੀਆਂ ਕੋਲੇ, ਜਾਣੀ ਕਿ ਸਾਡੇ ਭਰਾ ਗਗਨਦੀਪ ਲਵੇ ਪਹੁੰਚ ਗਏ। ਬਾਈ ਹੋਰਾਂ ਦਾ ਕੰਮ ਕੀ ਹੈ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਣਾ। ਇਧਰਲੇ ਪਾਸੇ ਧਰਮੇ ਦਿਖਾ ਦੇ ਰੀਪਰਾਂ ਦਾ ਕੰਮ ਹੈ ਤੇ ਇਧਰਲੇ ਪਾਸੇ ਤਾਂ ਫਿਰ ਬਾਹਲੇ ਜ਼ਿਆਦਾ ਖੜੇ ਨੇ। ਇਹ ਸਾਰੇ ਤੁਹਾਡੇ ਘਰਾਂ ਦੇ ਵਿੱਚ ਆਉਣਗੇ ਬਿਲਕੁਲ ਵਾਜਬ ਰੇਟਾਂ ਦੇ ਵਿੱਚ। ਸਾਨੂੰ ਐ ਪਤਾ ਵੀ ਥੋੜੇ ਟਾਈਮ ਤੱਕ ਜਿਵੇਂ ਕਹਿੰਦੀ ਨਾ ਕਣਕਾਂ ਭੱਜੀਆਂ ਆਉਂਦੀਆਂ ਨੇ, ਇਹਨਾਂ ਦੀ ਕਟਾਈ ਸ਼ੁਰੂ ਹੋ ਜਾਣੀ ਹੈ ਤੇ ਫਿਰ ਇਹਨਾਂ ਨੇ ਚੱਲਣਾ ਤੁਹਾਡੇ ਖੇਤਾਂ ਦੇ ਵਿੱਚ, ਵਾਜਬ ਰੇਟਾਂ ਦੇ ਵਿੱਚ ਦਵਾਂਗੇ। ਇਧਰਲੇ ਪਾਸੇ ਮਾਰੀ ਕੈਮਰਾ ਧਰਮੇ, ਢਿੱਲੋਂ ਟਰੇਡਰ ਦੇ ਨਾਮ ਤੇ ਬਾਈ ਹੋਰਾਂ ਦਾ ਕੰਮ ਹੈ। ਤੇ ਹੁਣ ਨਾ ਕੱਲੇ ਕੱਲੇ ਰੀਪਰ ਬਾਰੇ ਤੁਹਾਨੂੰ ਦੱਸ ਦਾਂਗੇ ਵੀ ਕਿੰਨੇ ਇੰਚ ਦੇ ਵਿੱਚ ਕੀ ਰੇਟ ਦੇ ਵਿੱਚ ਦੇਣਾ, ਠੀਕ ਹੈ ਵੀਰੇ?
ਠੀਕ ਹੈ ਜੀ।
ਤੇ ਆਪਾਂ ਸ਼ੁਰੂਆਤ ਇਸੇ ਤੋਂ ਕਰਦੇ ਹਾਂ। ਇਹ ਨਰਾਲਾ ਜਿਹਾ ਖੜਾ ਵਿਸ਼ਵਕਰਮਾ ਵਾਲਿਆਂ ਦਾ, ਦਿੜਬੇ ਵਾਲਿਆਂ ਦਾ ਬਾਈ।
ਹਾਂਜੀ ਹਾਂਜੀ ਹਾਂ, ਦਿੜਬੇ ਵਾਲਿਆਂ ਦਾ ਜੀ।
ਤੇ ਬਾਈ ਕਿੰਨੇ ਇੰਚ ਦੇ ਵਿੱਚ ਹੈ ਇਹ, ਕਿੰਨਾ ਮਾਡਲ ਹੈ?
ਛਪੰਜਾ ਇੰਚੀ ਹੈ ਜੀ, ਇਹ ਤੇਰਾਂ ਮਾਡਲ ਹੈ ਜੀ।
ਹਾਂਜੀ, ਤੇਰਾਂ ਮਾਡਲ ਹੈ। ਕਿੰਨੇ ਦਾ ਬਣੂਗਾ ਇਹ?
ਹਾਂ, ਇਹ ਦੇ ਦਾਂਗੇ ਸਵਾ ਲੱਖ ਦਾ ਜੀ।
ਸਵਾ ਲੱਖ ਦਾ।
ਹਾਂ, ਮਾਨ ਤਾਨ ਕਰਦੇ।
ਮਾਨਤਾਨ ਹੋ ਜਾਊਗਾ? ਲੈ ਵੀ ਮਿੱਤਰੋ ਸ਼ੁਰੂਆਤ 'ਚ ਹੀ ਧਮਾਕਾ ਕਰਤਾ। ਤੇ ਵੱਡੀ ਗੱਲ ਹੋਰ ਧਰਮੇ, ਆਪਾਂ ਇੱਥੋਂ ਦਾ ਆਈਂ ਲੰਘ ਚੱਲਦੇ ਹਾਂ ਸ਼ਾਰਟਕਟ। ਤੇ ਜਿਹੜੇ ਬਈ ਆਹ ਖੜੇ ਨੇ ਇੱਧਰ ਆਪਣੇ ਆ ਸੁਪਰ ਸੀਡਰ, ਇਹ ਇਹ ਸਾਰੇ ਆਪਣੇ ਵਿੱਚ ਕੱਟੇ ਹੋਏ ਨੇ।
ਹਾਂਜੀ ਹਾਂ ਜੀ ਹਾਂ, ਵਿੱਚ ਵੀ ਕੱਟੀ ਜਾਂਦੇ ਹਾਂ ਜੀ ਆਪਾਂ ਸੁਪਰ ਸੀਡਰ, ਜੇ ਕੋਈ ਊਂ ਵੇਚਣਾ ਚਾਹੁੰਦਾ ਆਪਾਂ ਉਹ ਵੀ ਲੈ ਲੈਂਦੇ ਹਾਂ, ਖਰੀਦ ਵੀ ਲੈਂਦੇ
ਹਾਂ, ਜੇ ਕੋਈ ਹਾਂ ਅਸਾਂ ਖਰੀਦ ਵੀ ਲੈਂਦੇ ਆ। ਤੇ ਹੁਣ ਜੇ ਕੋਈ ਸੱਜਣ ਆਪਾਂ ਤੋਂ ਖਰੀਦਣਾ ਚਾਹੇ ਆਪਾਂ ਤਾਂ ਵੀ ਦੇ ਦਾਂਗੇ।
ਆਪਾਂ ਵੀ ਦੇ ਦਾਂਗੇ। ਹਾਂ, ਕਰ ਦਿਓ ਜੀ, ਕਰ।
ਆਪਾਂ ਸ਼ੁਰੂਆਤ ਇਹਨਾਂ ਤੋਂ ਹੀ ਕਰ ਦਈਏ। ਤੇ ਦੱਸਿਓ ਫਿਰ ਇਹ ਆਹ ਜਿਹੜਾ ਐਗਰੀਜ਼ੋਨ ਵਾਲਿਆਂ ਦਾ ਖੜਾ ਕਿੰਨਾ ਮਾਡਲ ਆ ਇਹ, ਕਿੰਨੇ ਫੁੱਟ ਦੇ ਵਿੱਚ ਹੈ ਇਹ, ਕਿੰਨੇ ਦਾ ਦੇ ਦਈਏ?
ਇਹ ਤੇਈ ਮਾਡਲ ਹੈ ਜੀ, ਇਹ ਅੱਠ ਫੁੱਟ ਆ ਜੀ। ਦੇਖ ਲਓ ਜੀ, ਜਿੰਨੇ ਦਾ ਲੱਗਦਾ ਦੇ ਦਿਓ।
ਨਾ ਦੱਸ ਦੇ, ਬਸ ਧਮਾਕਾ ਕਰ ਦੇ। ਆਏ ਜਾਂ ਰੇਟ ਦੱਸ ਦੀ ਜਿਹੜਾ ਸੱਜਣ ਆਵੇ ਤੇ ਲੈ ਜੇ ਬਸ।
ਦੇ ਦਾਂਗੇ ਇੱਕ ਲੱਖ ਪੈਂਹਠ ਹਜ਼ਾਰ ਦਾ ਜੀ।
ਲੈ ਮਿੱਤਰੋ ਇੱਕ ਲੱਖ ਸੱਠ ਹਜ਼ਾਰ ਦੀ ਦਵਾਵਾਂਗੇ, ਆਜੋ। ਤੇ ਬਈ ਜਿਹੜੇ ਇੱਧਰਲੇ ਪਾਸੇ ਖੜੇ ਨੇ ਉਹ ਜਸਵੰਤ ਵਾਲਿਆਂ ਦਾ ਖੜਾ
ਉਹ ਜਸਵੰਤ ਦਾ ਅੱਠ ਫੁੱਟ ਆ ਜੀ, ਇੱਕੀ ਮਾਡਲ ਆ ਜੀ, ਤੇ ਉਹ ਦੇ ਦਾਂਗੇ ਜੀ ਆਪਾਂ ਇੱਕ ਲੱਖ ਪੰਜ ਹਜ਼ਾਰ ਰੁਪਏ ਦਾ।
ਅੱਠ ਫੁੱਟ। ਹਾਂਜੀ ਜੀ, ਕਿੰਨੇ ਦਾ ਬਣੂ? ਲੱਖ ਦਾ ਉਹ ਬਣੂਗਾ। ਤੇ ਜਿਹੜਾ ਆਹ ਖੜਾ ਬਈ ਇੱਧਰ, ਇਹ ਨਿਊ ਵਿਸ਼ਵਕਰਮਾ ਹਨਾ?
ਇਹ ਤੇਈ ਮਾਡਲ ਆ ਜੀ। ਹਾਂ, ਅੱਠ ਫੁੱਟ ਦੇ ਵਿੱਚ ਹੈ ਵੀ।
ਹਾਂਜੀ, ਅੱਠ ਫੁੱਟ ਇਹ ਆ।
ਹਾਂ ਜੀ, ਇਹ ਵੀ ਦੇ ਦਾਂਗੇ ਲੱਖ ਦਾ ਜੀ।
ਤੇ ਇਹ ਕਿੰਨੇ ਦਾ ਬਣੂ? ਇਹ ਵੀ ਲੱਖ ਦਾ। ਤੇ ਇੱਧਰਲੇ ਪਾਸੇ ਜਿਹੜਾ ਆਹ ਖੜਾ ਬਈ, ਇਹ ਕੇਸ ਵਾਲਿਆਂ ਦਾ, ਇਹ ਸੱਤ ਫੁੱਟ ਆ, ਇਹ ਕਿੰਨੇ ਦਾ ਦਈਏ?
ਹਾਂ, ਇਹ ਕੇ ਐਸ ਦਾ ਆ ਗਿਆ ਜੀ, ਇਹ ਸੱਤ ਫੁੱਟ ਆ ਜੀ। ਹਾਂ, ਇਹ ਵੀ ਦੇ ਦਾਂਗੇ ਜੀ ਇੰਨੇ ਦਾ ਜੀ, ਲੱਖ ਦਾ ਇਹ।
ਲੱਖ ਦਾ ਹੀ।
ਹਾਂ
ਜਾਣੀ ਕਿ ਆਹ ਸਿਸਟਮ ਕੱਲਾ ਉਹਨੂੰ ਛੱਡ ਕੇ ਸਾਰੇ ਲੱਖ ਵਾਲੀ ਨੇ।
ਹਾਂ ਜੀ,
ਠੀਕ ਹੈ, ਕੀ ਹਾਲ ਹੈ ਵੀਰੇ? ਠੀਕ ਹੋ? ਤੇ ਜਿਹੜਾ ਵੀਰੇ ਇੱਧਰਲੇ ਪਾਸੇ ਖੜਾਗਾ ਆਹ ਕੰਪਿਊਟਰ ਖੜਾ ਆਪਣਾ,
ਇਹ ਚੌਵੀ ਮਾਡਲ ਹੈ ਜੀ।
ਹਾਂਜੀ
ਇਹ ਆਪਣਾ ਇਹਦੀ ਗਹੀਰ ਦੀ ਬਕਟ ਹੈ ਜੀ। ਇਹ ਚੌਵੀ ਮਾਡਲ ਹੀ ਸਿਸਟਮ ਹੈ, ਟੀ ਐਨ ਡੀ ਦਾ ਸਿਸਟਮ ਹੈ।
ਓਕੇ ਜੀ।
ਹਾਂ ਜੀ,
ਤੇ ਕਿੰਨੇ ਦਾ ਬਣੂ ਇਹ?
ਇਹ ਮੰਨ ਕੇ ਚਲੋ ਡੇਢ ਕੁ ਸੌ ਘੰਟਾ ਚੱਲਿਆ ਹੋਇਆ ਜੀ ਸਾਰਾ,
ਅੱਛਾ ਹਾਂਜੀ,
ਇਹ ਜੀ ਆਪਾਂ ਦੇ ਦਾਂਗੇ ਦੋ ਲੱਖ ਪੰਜ ਹਜ਼ਾਰ ਦਾ, ਦੇਣ ਲੈਣ ਰੇਟ।
ਦੋ ਲੱਖ ਤੇ ਪੰਜ ਹਜ਼ਾਰ ਦਾ।
ਹਾਂ,
ਫਿਰ ਪੂਰੇ ਦੋ ਦੀ ਦੇ ਦਾਂਗੇ, ਪੰਜ ਪਿੱਛੇ ਅਗਲਾ ਖੁੱਲੇ ਚ ਹਨਾ।
ਕੋਈ ਗੱਲ ਨਹੀਂ, ਤੁਸੀਂ ਤੁਹਾਡੀ ਵੀਡੀਓ ਦੇਖ ਕੇ ਆਊ, ਦੇ ਦਾਂਗੇ ਜੀ, ਕੋਈ ਗੱਲ ਨਹੀਂ।
ਹਾਂ, ਤੇ ਬਈ ਹੁਣ ਇੱਧਰ ਚਾਨੀ ਵਾਲਿਆਂ ਕਿੰਨੀ ਚੱਲਦੇ ਆਪਾਂ ਹਨਾ।
ਹਾਂ ਜੀ, ਆ ਜਾਓ ਜੀ।
ਤੇ ਆਜੋ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ ਰੀਪਰ, ਬਹੁਤ ਘੈਂਟ ਘੈਂਟ ਕੰਡੀਸ਼ਨਾਂ ਦੇ ਹੁੰਦੇ ਨੇ ਬਾਈ ਉਹਨਾਂ ਕੋਲੇ। ਤੇ ਜਿਹੜਾ ਵੀਰੇ ਆ ਚਾਨੀ ਦਾ ਖੜਾ ਕਿੰਨਾ ਮਾਡਲ ਹੈ?
ਇਹ ਤੇਈ ਮਾਡਲ ਹੈ ਜੀ।
ਤੇਈ ਮਾਡਲ, ਕੰਡੀਸ਼ਨ ਦਾ ਸਾਰਾ ਓਰੀਜਨਲ ਹੈ।
ਜਿਹੜੇ ਜਿਹੜੇ ਰੇਟ 'ਚ ਆਪਾਂ ਦੇ ਦਾਂਗੇ ਜੀ ਰੀਪਰ ਚਾਨੀ ਦਾ, ਕੋਈ ਸੱਜਣ ਦੇ ਨਹੀਂ ਸਕਦਾ।
ਹਾਂ, ਸਹੀ ਗੱਲ ਹੈ।
ਹਾਂ,
ਲੈ ਫਿਰ ਘਰ ਦੇ ਧਮਾਕੇ ਤੇ ਧਮਾਕਾ ਕਰਦੀ। ਤੇਈ ਮਾਡਲ ਆ, ਕਿੰਨੇ ਇੰਚ ਚਾਹੇ?
ਤੇਈ ਮਾਡਲ ਜੀ। ਇਹ ਚੌਂਹਠ ਇੰਚੀ ਹੈ ਜੀ।
ਚੌਂਹਠ ਇੰਚੀ ਆ। ਕਿੰਨੇ ਦਾ ਦੇ ਦਈਏ?
ਹਾਂ, ਇਹ ਦੇ ਦਾਂਗੇ ਜੀ ਤਿੰਨ ਲੱਖ ਤੀਹ ਹਜ਼ਾਰ ਦਾ।
ਸਵਾ ਤਿੰਨ ਲੱਖ ਦਾ ਜੋ ਕਰਾਂ। ਓਕੇ, ਤੇ ਹੋਰ ਜੇ ਇਹ ਚ ਵੱਧ ਘਟਾਉਣ ਹੋਏ ਉਹ ਵੀ ਦੱਸ ਦੀ।
ਹਾਂ ਹਾਂ,
ਤੇ ਜਿਹੜਾ ਇਹ ਖੜਾ ਬਈ, ਇਹ ਬਾਈ ਮਾਡਲ ਹੈ, ਇਹ ਕਿੰਨੇ ਦਾ ਬਣੂ?
ਬਸ ਕੋਈ ਗੱਲ ਨਹੀਂ। ਇਹ ਬਾਈ ਮਾਡਲ ਹੈ ਜੀ। ਹਾਂ, ਇਹ ਦੋ ਨੱਬੇ ਦਾ ਜੀ।
ਇਹ ਵੀ ਚੌਂਹਠ ਇੰਚੀ ਆ, ਦੋ ਲੱਖ ਨੱਬੇ ਹਜ਼ਾਰ ਦਾ।
ਇਹ ਵੀ ਚੌਂਹਠ ਇੰਚੀ ਹੈ ਜੀ। ਹਾਂ,
ਓਕੇ, ਤੇ ਜਿਹੜਾ ਉਹ ਖੜਾ ਚਾਨੀ ਵਾਲਿਆਂ ਦਾ ਜਮਾਂ ਹੀ ਨਵਾਂ, ਧਰਮ ਇੱਧਰ ਦੀ ਆ,
ਉਹ ਜਮਾ ਨਵਾਂ ਜੀ, ਚੌਵੀ ਮਾਡਲ ਤੇ ਪੱਚੀ ਮਾਡਲ ਆ ਜੀ, ਜਮਾ ਜ਼ੀਰੋ ਮੀਟਰ।
ਪੱਚੀ ਮਾਡਲ। ਤੇ ਜੇ ਕੋਈ ਸੱਜਣ ਆਏ ਕਹਿੰਦਾ ਨਾ ਵੀ ਮੈਂ ਨਵਾਂ ਲੈ ਕੇ ਆਵਾਂ, ਮੈਂ ਕਹਿੰਦਾ ਇੱਥੇ ਹੀ ਆ ਜੇ ਹਨਾ ਬਈ।
ਹਾਂ ਹਾਂ, ਜਮਾ ਨਹੀਂ ਚੱਲਿਆ ਜੀ।
ਬਈ ਇਹ ਤਾਂ ਯਾਰ ਜਮਾ ਹੀ ਨਹੀਂ ਚੱਲਿਆ ਹੋਣਾ,
ਇੱਕ ਹੋਰ ਗੱਲ, ਇਹ ਸਾਢੇ ਅੱਠ ਫੁੱਟੇ ਕਟਰ ਚ ਹੈ ਜੀ, ਸਤਾਰਾਂ ਫਿੰਗਰਾਂ 'ਚ।
ਅਣਯੂਜ ਹੈ ਇਹ। ਅੱਛਾ, ਸਤਾਰਾਂ ਫਿੰਗਰਾਂ ਚ ਸਾਢੇ ਅੱਠ ਫੁੱਟੇ ਕਟਰ ਚ ਹੈ, ਪੱਚੀ ਮਾਡਲ ਹੈ।
ਹਾਂ ਜੀ ਹਾਂ, ਪੱਚੀ ਮਾਡਲ ਆ ਜੀ।
ਨਵਾਂ ਕਿੰਨੇ ਦਾ ਹੋਊ ਪਹਿਲਾਂ ਮੈਨੂੰ ਇਹ ਦੱਸ।
ਨਵਾਂ ਤਾਂ ਜੀ ਮੰਨ ਕੇ ਚੱਲੋ ਚਾਰ ਲੱਖ ਪੱਚੀ ਤੀਹ, ਜਿੱਥੇ ਖੜ ਕੇ ਖੜਾ ਲੈਂਦੇ ਜੀ।
ਓਕੇ, ਸਵਾ ਚਾਰ ਲੱਖ ਦਾ ਨਵਾਂ, ਤੇ ਆਪਾਂ ਕਿੰਨੇ ਦਾ ਦਵਾਂਗੇ, ਕਿੰਨਾ ਫਾਇਦਾ ਕਰਾਂਗੇ ਗਾਹਕ ਦਾ?
ਆਪਾਂ ਜੀ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਦੇਣਾ।
ਲੈ ਫਿਰ ਐਂ ਕਰ, ਚਾਰ ਲੱਖ ਦਸ ਹਜ਼ਾਰ ਤੈਨੂੰ ਦੇ ਦਈਏ। ਲੈ ਮਿੱਤਰੋ, ਸਿੱਧਾ ਵੀਹ ਹਜ਼ਾਰ ਡਿਸਕਾਊਂਟ ਹੈ ਨਾ ਜੀ।
ਕੋਈ ਗੱਲ ਨਹੀਂ। ਹਾਂ
ਗੱਲ ਇਹ ਆ, ਫਰਕ ਕਿੱਥੇ ਆ, ਤੁਸੀਂ ਉਧਰ ਨੂੰ ਘੁੰਮਣਾ ਤੇ ਇੱਧਰ ਨੂੰ ਘੁੰਮ ਜਿਓ ਲੌਂਗੋਵਾਲ ਕਿੰਨੀ ਨੂੰ, ਠੀਕ ਆ, ਸਿੱਧਾ ਦਸ ਹਜ਼ਾਰ ਦਾ ਫਾਇਦਾ ਹੈ ਨਾ ਬਾਈ।
ਹਾਂ ਹਾਂ ਜੀ ਹਾਂ,
ਓਕੇ, ਤੇ ਬਾਈ ਹੁਣ ਜਿਹੜੇ ਆਹ ਖੜਾ ਗਾਹ ਕਿੰਨਾ ਮਾਡਲ ਹੈ?
ਇਹ ਵੀ ਇਹੀ ਹੈ ਜੀ ਪੱਚੀ।
ਇਹ ਵੀ ਪੱਚੀ ਮਾਡਲ ਆ, ਇਹ ਕਿੰਨੇ ਦਾ ਦੇ ਦਈਏ?
ਹਾਂ, ਸਾਢੇ ਅੱਠ ਫੁੱਟੇ ਕਟਰ ਚ ਇਹ ਵੀ ਜੀ।
ਇਹ ਵੀ ਸਾਢੇ ਅੱਠ ਫੁੱਟੇ ਕਟਰ ਚ ਹੈ, ਇਹ ਕਿੰਨੇ ਦਾ ਬਣੂ?
ਹਾਂ ਹਾਂ, ਬਸ ਇੱਕੋ ਹੀ ਰੇਟ ਆ ਜੀ, ਸੇਮ ਹੀ।
ਸੇਮ ਹੀ ਚਾਰ ਲੱਖ ਦਸ ਹਜ਼ਾਰ ਦਾ।
ਹਾਂ ਹਾਂ ਜੀ ਹਾਂ
ਲੈ ਵੀ ਸੱਜਣਾ, ਤੇ ਹੁਣ ਆਪਾਂ ਆ ਇਹ ਕਤਾਰ ਪੂਰੀ ਕਰ ਦਈਏ ਤੇ ਆਜੋ।
ਹਾਂ ਜੀ,
ਇਹ ਇਹ ਜਿਹੜਾ ਨਿਊ ਵਿਸ਼ਵਕਰਮਾ ਖੜਾ ਬਈ ਦਿੜਬੇ ਵਾਲਿਆਂ ਦਾ,
ਇਹ ਦੋ ਹਜ਼ਾਰ ਸਤਾਰਾਂ ਮਾਡਲ।
ਇਹ ਹੈਗਾ ਸਤਾਰਾਂ ਮਾਡਲ।
ਸਤਾਰਾਂ ਮਾਡਲ ਹੈ ਜੀ। ਹਾਂ, ਇਹ ਸੱਠ ਇੰਚੀ ਆ ਗਿਆ ਜੀ।
ਕਿੰਨੇ ਇੰਚ ਦੇ ਵਿੱਚ ਹੋਊ ਇਹ? ਸੱਠ ਇੰਚੀ।
ਹਾਂ,
ਤੇ ਮਾਡਲ ਕਿੰਨਾ ਸੀ ਇਹ? ਸਤਾਰਾਂ।
ਸਤਾਰਾਂ ਜੀ। ਹਾਂ, ਇਹ ਇੱਕ ਲੱਖ ਪਚਵੰਜਾ ਹਜ਼ਾਰ ਦਾ।
ਕਿੰਨੇ ਦਾ ਬਣੂ? ਇੱਕ ਲੱਖ ਤੇ ਪਚਵੰਜਾ ਹਜ਼ਾਰ ਦਾ, ਯਾਨੀ ਕਿ ਡੇਢ ਲੱਖ ਦਾ ਇਹ ਦੇ ਦਾਂਗੇ।
ਹਾਂ ਜੀ ਹਾਂ,
ਤੇ ਬਈ ਜਿਹੜਾ ਇੱਧਰਲੇ ਪਾਸੇ ਆ ਗਿਆ ਚਾਨੀ ਵਾਲਿਆਂ ਦਾ
ਇਹ ਅਠਾਰਾਂ ਅਠਾਰਾਂ ਮਾਡਲ ਹੈ ਜੀ।
ਅਠਾਰਾਂ ਮਾਡਲ, ਇਹ ਕਿੰਨੇ ਇੰਚ ਦੇ ਵਿੱਚ ਹੈ?
ਹਾਂ, ਚੌਂਹਠ ਜੀ, ਚੌਂਹਠ ਜੀ।
ਚੌਂਹਠ ਚ ਹੈ ਨਾ ਇਹ।
ਹਾਂ,
ਇਹ ਕਿੰਨੇ ਦਾ ਬਣੂ?
ਇਹ ਪੂਰੇ ਦੋ ਦਾ ਜੀ।
ਪੂਰੇ ਦੋ ਲੱਖ ਦਾ।
ਹਾਂ,
ਓਕੇ, ਤੇ ਗਰੰਟੀ ਆਹ ਟਰੈਕਟਰ ਜੇ ਵੇਚਣਾ, ਇਹ ਕਿੰਨਾ ਮਾਡਲ ਹੈ?
ਵੇਚ ਦਾਂਗੇ ਜੀ। ਇਹ ਹੈਗਾ ਅਠਾਨਵੇਂ ਜੀ।
ਅਠਾਨਵੇਂ ਮਾਡਲ। ਨੰਬਰ ਨੰਬਰ ਇਹਦਾ ਕਿੱਥੋਂ ਦਾ?
ਨੰਬਰ ਇਹਦਾ ਹੈਗਾ ਜੀ ਹਰਿਆਣਾ।
ਐਚ ਆਰ ਨੰਬਰ ਹੈ।
ਹਾਂ
ਟਾਇਰਾਂ ਦੀ ਕੰਡੀਸ਼ਨ ਤਾਂ ਲਗਭਗ ਜਿਵੇਂ ਕਹਦੀ ਮਗਰਲੇ ਤਾਂ ਅੱਧੇ ਕੁ ਪਏ ਆ ਹਨਾ, ਮੂਰਲੇ ਹੋਣਗੇ ਵੀਹ ਬਾਈ ਕੁ ਪੈਸੇ ਟਾਇਰ ਖਤਮ ਵਾਂਗੂ ਹੀ ਨੇ।
ਹਾਂ ਜੀ ਹਾਂ ਹਾਂ ਜੀ ਹਾਂ ਹਾਂ,
ਕਿੰਨੇ ਦਾ ਬਣੂ ਜਾਇਜ਼ ਜਾਇਜ਼?
ਇਹ ਦੇ ਦਾਂਗੇ ਸਵਾ ਲੱਖ ਦਾ।
ਸਵਾ ਲੱਖ ਦਾ।
ਹਾਂ,
ਲੈ ਮਿੱਤਰੋ, ਸਵਾ ਲੱਖ ਦੇ ਵਿੱਚ ਆਹ ਟਰੈਕਟਰ ਦੇ ਬਣੂ ਮਾਲਕ। ਊਂ ਤਾਂ ਚੱਲ ਚਲਾਵੇ ਤਾਂ ਪੂਰਾ ਓਕੇ ਆ
ਬੋਲਾ ਸਰਵਿਸ ਓਕੇ ਵੀਰੇ, ਚਲਾ ਕੇ।
ਜਮਾ ਐਨ ਓਕੇ ਆ ਜੀ।
ਇਹਦੀ, ਬਸ ਠੀਕ ਆ।
ਹਾਂ ਜੀ ਹਾਂ, ਐਨ
ਤੇ ਜਿਹੜਾ ਹੁਣ ਆਹ ਖੜਾ ਬਈ ਇਧਰਲੇ ਪਾਸੇ,
ਇਹ ਗੱਡੀ ਵਾਲਾ ਬਸ
ਮੈਂ ਵੀ ਬਸ ਨਾਲ ਹੀ ਵਗ ਜਾਊਂ।
ਛੱਡ ਕੇ ਛੱਡ ਕੇ ਆਊਗਾ ਘਰ ਤੱਕ।
ਛੱਡ ਕੇ ਆਉਂਦਾ ਜੀ। ਹਾਂ, ਉਹ ਗੱਡੀ ਖੜੀ ਆ ਬਸ, ਇੱਕ ਲੈ ਜਾਂਦਾ ਇੱਕ ਪਾ ਜਾਂਦਾ।
ਓਕੇ। ਹਾਂ, ਤੇ ਬਾਈ ਜਿਹੜਾ ਇਹ ਹੈਗਾ
ਇਹ ਉੱਥੋਂ ਬੀ ਐਸ ਦਾ ਜੀ ਇਹ।
ਬੀ ਐਸ ਦਾ,
ਹਾਂ, ਇਹ ਵੀ ਅੱਠ ਫੁੱਟ ਕਟਰ ਚ ਆ ਜਾਂਦਾ।
ਅੱਛਾ, ਇਹ ਕਿੰਨੇ ਦਾ ਬਣੂ?
ਹਾਂ,
ਕਿੰਨਾ ਮਾਡਲ ਦੀ ਇਹ?
ਹੋਰ ਤਾਂ ਠੀਕ ਆ ਚਾਚਾ?
ਇਹ ਮਾਡਲ ਦਸ ਹੈ ਜੀ ਮੈਨੂੰ। ਹਾਂ, ਇਹ ਦੇ ਦਾਂਗੇ ਜੀ ਆਪਾਂ ਇੱਕ ਲੱਖ ਦਾ ਪੂਰੇ ਦਾ।
ਦਸ ਮਾਡਲ, ਕਿੰਨੇ ਦਾ ਬਣੂ? ਪੂਰੇ ਲੱਖ ਦਾ ਮਿੱਤਰੋ, ਆਜੋ ਕਰ ਹਣ ਮਾਨਤਾ ਨਹੀਂ ਚ ਥੋੜਾ ਮੋਟਾ ਕਰ ਦਾਂਗੇ।
ਹਾਂ, ਇਹ ਚੋਂ ਕਰ ਦਿਆਂਗੇ।
ਤੇ ਬਈ ਜਿਹੜਾ ਆਹ ਖੜਾ ਇਧਰਲੇ ਪਾਸੇ ਕੇਐਸ ਵਾਲਿਆਂ ਦਾ ਉੱਨੀ ਮਾਡਲ ਹੈ, ਇਹ ਹੈਗਾ ਆਪਣੇ ਛਪੰਜਾ ਇੰਚ ਚ, ਕਿੰਨੇ ਦਾ ਬਣੂ?
ਇਹ ਉੱਨੀ ਮਾਡਲ ਹੈ ਜੀ। ਹਾਂ ਜੀ, ਛਪੰਜਾ ਇੰਚ। ਇਹ ਇੱਕ ਲੱਖ ਪਚਾਸੀ ਹਜ਼ਾਰ ਦਾ ਦੇ ਦਾਂਗੇ ਜੀ, ਪਚਾਸੀ ਹਜ਼ਾਰ।
ਇੱਕ ਲੱਖ ਤੇ ਪਚਾਸੀ ਹਜ਼ਾਰ ਦਾ। ਓਕੇ, ਲੈ ਮਿੱਤਰੋ, ਮਾਨਤਾਨ ਹਰੇਕ ਦੇ ਵਿੱਚ ਹੋਊਗਾ ਤੇ ਮੈਂ ਹੁਣ ਜ਼ਿਆਦਾ ਨਹੀਂ ਕਰਾਉਂਦਾ, ਤੁਸੀਂ ਆ ਕੇ ਆਪੇ ਹੀ ਕਰਾ ਲਿਓ ਬਾਈ ਵੀਰੇ ਤੇ ਗਗਨ ਹੋਰਾਂ ਤੋਂ।
ਹਾਂ,
ਤੇ ਬਾਈ ਜਿਹੜਾ ਰਜਿੰਦਰਾ ਖੜਾ,
ਇਹ ਸੋਲਾਂ ਮਾਡਲ ਹੈ ਜੀ।
ਇਹ ਸੋਲਾਂ ਮਾਡਲ ਹੈ, ਇਹ ਕਿੰਨੇ ਇੰਚ ਦੇ ਵਿੱਚ ਹੈ?
ਹਾਂ, ਇਹ ਵੀ ਛਪੰਜਾ ਜੀ।
ਛਪੰਜਾ। ਕਿੰਨੇ ਦਾ ਬਣੂ ਇਹ?
ਇਹ ਦੇ ਦਾਂਗੇ ਜੀ ਇੱਕ ਲੱਖ ਪਚਵੰਜਾ ਹਜ਼ਾਰ ਦਾ।
ਇੱਕ ਲੱਖ ਤੇ ਪਚਵੰਜਾ ਹਜ਼ਾਰ ਦਾ। ਤੇ ਆਹ ਵਾਲਾ ਬਈ ਜਿਹੜਾ ਆਹ ਕੇਸ ਖੜਾ,
ਇਹ ਕੇਸ ਬਾਹਠ ਇੰਚੀ ਹੈ ਜੀ, ਚੌਵੀ ਮਾਡਲ ਹੈ।
ਇਹ ਬਾਹਠ ਇੰਚ ਦੇ ਵਿੱਚ ਆ, ਚੌਵੀ ਮਾਡਲ।
ਹਾਂ, ਬਹੁਤ ਥੋੜ੍ਹਾ ਚੱਲਿਆ ਹੋਇਆ ਜੀ।
ਓਕੇ, ਉਹ ਤਾਂ ਕੰਡੀਸ਼ਨ ਦੱਸਦੀ ਹੈ ਵੀ ਜਮੀ ਨਵੇਂ ਵਰਗਾ ਪਿਆ ਹਨਾ।
ਹਾਂ ਜੀ, ਹਾਂ ਹਾਂ ਜੀ, ਹਾਂ, ਗਿਣਤੀ ਦੀਆਂ ਜੀ।
ਆਹ ਤਾਂ ਹਾਲੇ ਜਿਵੇਂ ਕਹਿੰਦੀ ਕਲਰ ਪੇਂਟ ਜਾਂ ਉਰੋਂ ਵੀ ਨਹੀਂ ਉਤਰਿਆ ਹੋਇਆ ਪੂਰਾ। ਇਹਦੇ ਨਾਲ ਤਾਂ ਗਿਣਤੀ ਦੀਆਂ ਟਰਾਲੀਆਂ ਬਣਾਈਆਂ ਹੋਣੀਆਂ ਨੇ।
ਹਾਂ, ਡੇਢ ਸੌ ਲਾ ਲਓ, ਦੋ ਸੌ ਲਾ ਲਓ, ਜਿੰਨੀ ਕੁ ਆਪਾਂ।
ਠੀਕ ਆ, ਮੈਨੂੰ ਤਾਂ ਐਂ ਲੱਗਦਾ ਵੀ ਆਪਣੇ ਵਾਲੇ ਕਈ ਫਿਰ ਧੱਕਾ ਕਰਦੇ, ਇੱਦਾਂ ਤਾਂ ਇਹ ਤਾਂ ਪੰਜ ਸੱਤ ਟਰਾਲੀਆਂ 'ਚ ਰੰਗ ਜਿਹਾ ਲਾ ਦਿੰਦੇ ਨੇ।
ਹਾਂ ਹਾਂ ਜੀ, ਹਾਂ, ਸਹੀ ਗੱਲ ਹੈ।
ਤੇ ਕਿੰਨੇ ਦਾ ਬਣੂ ਬਾਈ ਇਹ?
ਇਹ ਦੇ ਦਾਂਗੇ ਜੀ ਇੱਕ ਲੱਖ ਨੱਬੇ, ਦੋ ਲੱਖ ਨੱਬੇ ਹਜ਼ਾਰ ਦਾ।
ਦੋ ਲੱਖ ਤੇ ਨੱਬੇ ਹਜ਼ਾਰ ਦਾ।
ਹਾਂ
ਤਾਂ ਮੈਂ ਕੰਡੀਸ਼ਨ ਦਿਖਾ ਦਿਆਂ ਕਿ ਸਾਰੀ ਪੂਰਾ ਘੈਂਟ ਹੈ ਹਨਾ। ਆਹ ਤਾਂ ਹਲੇ ਯੂਜ਼ ਵੀ ਨਹੀਂ ਕੀਤੇ ਹੁਣ ਬਲੇਡ 'ਚ ਬਈ ਹਨਾ।
ਹਾਂ ਜੀ, ਹਾਂ, ਸਟੈਪਾਂ ਹੀ ਪਈ ਹੈ।
ਹੂੰ। ਤੇ ਬਈ ਜਿਹੜਾ ਇੱਧਰਲੇ ਪਾਸੇ ਖੜਾ ਆ, ਇਹ ਕਿੰਨਾ ਮਾਡਲ ਹੈ?
ਇਹ ਵੀ ਬਾਹਠ ਇੰਚੀ ਹੈ ਜੀ, ਇਹ ਤੇਈ ਮਾਡਲ ਆ ਗਿਆ।
ਬਾਹਠ ਇੰਚੀ ਹੈ, ਇਹ ਹੈਗਾ ਤੇਈ ਮਾਡਲ।
ਹਾਂ,
ਓਕੇ, ਕੰਡੀਸ਼ਨ ਤੇ ਓਰੀਜਨਲ ਹੀ ਨੇ ਨਾ?
ਜਮਾ ਓਰੀਜਨਲ ਜੀ, ਕਿਤੇ ਕਲਮ ਨਹੀਂ ਲੱਗੀ ਹੋਊ ਆਪਣੇ ਰੀਪਰ ਦੇ।
ਓਕੇ, ਠੀਕ ਆ। ਤੇ ਕਿੰਨੇ ਦਾ ਬਣੂ ਇਹ?
ਇਹ ਦੇ ਦਾਂਗੇ ਜੀ ਦੋ ਲੱਖ ਪਝੱਤਰ ਹਜ਼ਾਰ ਦਾ।
ਦੋ ਲੱਖ ਤੇ ਪਝੱਤਰ ਹਜ਼ਾਰ। ਓਕੇ। ਤੇ ਜਿਹੜਾ ਇੱਧਰਲੇ ਪਾਸੇ ਆ ਗਿਆ ਲੈਂਡ ਫੋਰਸ ਵਾਲਿਆਂ ਦਾ,
ਇਹ ਇੱਕੀ ਮਾਡਲ ਹੈ ਜੀ।
ਇੱਕੀ ਮਾਡਲ ਆ ਗਿਆ।
ਹਾਂ ਜੀ, ਹਾਂ,
ਹੂੰ, ਕਿੰਨੇ ਇੰਚ ਦੇ ਵਿੱਚ ਹੈ ਇਹ?
ਇਹ ਛਪੰਜਾ ਜੀ।
ਕਿੰਨੇ ਦਾ ਬਣੂ?
ਇਹ ਦੇ ਦਾਂਗੇ ਜੀ ਆਪਾਂ ਇੱਕ ਲੱਖ ਸੱਠ ਹਜ਼ਾਰ ਦਾ।
ਇੱਕ ਲੱਖ ਤੇ ਸੱਠ ਹਜ਼ਾਰ ਦਾ।
ਹਾਂ, ਮਾਨ ਤਾਨ ਫੁੱਲ ਕਰ ਦਿਆਂਗੇ ਇਹਦੇ ਵਿੱਚ।
ਲੈ ਵੀ ਮਿੱਤਰੋ, ਫਿਰ ਤਾਂ ਡੇਢ ਦੀ ਹੋ ਜੂ, ਮੈਂ ਹੀ ਕਰ ਦਿੰਦਾ ਮਾਨਤਾਨ ਹਨਾ, ਦਸ ਹਜ਼ਾਰ ਡਿਸਕਾਊਂਟ ਕਰਾ ਦਾਂਗੇ ਸੱਜਣੋ ਇਹ ਚੋਂ।
ਕਰ ਦਿਓ ਜੀ, ਕਰ ਦਿਓ, ਕੋਈ ਹਾਂ ਹਾਂ ਜੀ, ਹਾਂ।
ਤੇ ਬਈ ਜਿਹੜਾ ਆ ਖੜਾ ਇੱਧਰਲੇ ਪਾਸੇ ਵਿਸ਼ਵਕਰਮਾ,
ਵਿਸ਼ਵਕਰਮਾ ਇਹ ਆ ਗਿਆ ਜੀ ਇੱਕੀ ਮਾਡਲ।
ਇੱਕੀ ਮਾਡਲ ਹੈ, ਇਹ ਕਿੰਨੇ ਇੰਚ ਦੇ ਵਿੱਚ ਹੈ?
ਹਾਂ, ਇਹ ਛਪੰਜਾ ਦੇ ਵਿੱਚ ਜੀ।
ਛਪੰਜਾ ਚ।
ਹਾਂ,
ਕਿੰਨੇ ਦਾ ਦਵਾਂਗੇ?
ਇਹ ਦੇ ਦਾਂਗੇ ਜੀ ਇੱਕ ਲੱਖ ਪਚਾਸੀ ਹਜ਼ਾਰ ਦਾ।
ਇੱਕ ਲੱਖ ਤੇ ਪਚਾਸੀ ਹਜ਼ਾਰ ਦਾ।
ਹਾਂ
ਤੇ ਜਿਹੜਾ ਫਿਰ ਆਹ ਤਾਂ ਨਹੀਂ ਹੋਏ, ਆਹ ਰਹਿ ਗਿਆ ਹਨਾ, ਇਹ ਨਿਊ ਵਿਸ਼ਵਕਰਮਾ ਡੇਢ ਪਿਆਲਾਂ ਦਾ ਇਹ ਆ ਗਿਆ।
ਹਾਂ ਹਾਂ ਜੀ, ਹਾਂ, ਨਿਊ ਵਿਸ਼ਵਕਰਮਾ ਚੌਵੀ ਮਾਡਲ ਆ ਜੀ, ਡੇਢ ਸੌ ਟਰਾਲੀ ਭਰੀ ਆ ਸਾਰੀ, ਇੱਕ ਸਟੈਪ ਨਾਲ ਐਂ ਪਈ ਆ ਇਹਦੇ ਬਿਨਾਂ ਚੱਲੀ।
ਹਾਂ, ਅੱਛਾ, ਯੂਜ ਵੀ ਨਹੀਂ ਕੀਤੀ।
ਹਾਂ ਹਾਂ, ਇੱਕ ਪਾਸੇ ਦੇ ਬਲੇਟ ਸਾਰੇ ਖੜੇ ਨੇ।
ਚੌਵੀ ਮਾਡਲ ਹੈ ਤੇ ਆਪਣਾ ਕਿੰਨੇ ਇੰਚ ਦੇ ਵਿੱਚ ਦਾ ਹੈ?
ਹਾਂ ਜੀ, ਸਪ ਨਹੀਂ ਸੱਠ ਚ ਆ ਗਿਆ ਜੀ ਇਹ।
ਛਪੰਜਾ ਚ, ਸੱਠ ਚ।
ਇਹ ਸੱਠ ਚ ਆ ਜੀ।
ਓਕੇ, ਇਹ ਕਿੰਨੀਆਂ ਫਿੰਗਰਾਂ ਚ ਆ ਜਾਂਦੀ ਹੈ?
ਇਹ ਪੰਦਰਾਂ ਚ ਆ ਜਾਂਦੀ ਹੈ ਜੀ, ਜਿਹੜੀ ਦੂਜੀ ਹੈ ਉਹ ਚੌਦਾਂ ਚ ਆ ਜਾਂਦੀ ਹੈ ਛਪੰਜਾ ਚ।
ਪੰਦਰਾਂ ਫਿੰਗਰਾਂ। ਓਕੇ, ਇਹ ਇਹ ਕਿੰਨੇ ਦਾ ਬਣੂ?
ਇਹ ਦੇ ਦਾਂਗੇ ਜੀ ਦੋ ਨੱਬੇ ਦਾ।
ਦੋ ਲੱਖ ਤੇ ਨੱਬੇ ਹਜ਼ਾਰ।
ਹਾਂ,
ਓਕੇ, ਤੇ ਜਿਹੜੀ ਆਹ ਖੜੀ ਹੈ ਫਿਰ ਇੱਧਰਲੇ ਪਾਸੇ,
ਇਹ ਹੋ ਗਈ ਜੀ ਰਜਿੰਦਰਾ ਸੋਲਾਂ ਮਾਡਲ।
ਇਹ ਤਾਂ ਹੋ ਗਈ, ਉਹ ਵੀ ਦਿਖਾਤੀ ਨਾ ਆਪਣੇ। ਤੇ ਹੁਣ ਉਹ ਕਤਾਰ ਚ ਆ ਜਾਈਏ ਆਪਾਂ, ਤੇ ਧਰਮੇ ਅਈ ਤੋਂ ਸਟਾਰਟ ਕਰਦੇ ਹਾਂ।
ਹਾਂ ਜੀ, ਉਧਰਲੀ ਲਾਈਨ ਰਹਿ ਗਈ।
ਇਹ ਵੀ ਹੈਗੀ ਵਿਸ਼ਵਕਰਮਾ ਖੜਿਆਲ ਰੋਡ ਦਿੜਬਾ, ਹਨਾ ਜੀ? ਇਹ ਕਿੰਨਾ ਮਾਡਲ ਆ ਬਾਈ?
ਹਾਂ ਜੀ, ਇੱਕੀ ਮਾਡਲ ਹੈ ਜੀ।
ਇੱਕੀ ਮਾਡਲ ਹੈ। ਤੇ ਇਹ ਕਿੰਨੇ ਇੰਚ ਦੇ ਵਿੱਚ ਆ?
ਹਾਂ, ਇਹ ਵੀ ਛਪੰਜਾ ਦੇ ਵਿੱਚ ਹੈ ਜੀ।
ਛਪੰਜਾ ਚ।
ਹਾਂ, ਜਮਾ ਐਨ ਓਕੇ ਆ ਜੀ।
ਕੰਮ ਕੁੰਮ ਦੀ ਤਾਂ ਇਹ ਪੂਰੀ ਓਕੇ ਲੱਗਦੀ ਹੈ ਹਨਾ?
ਬੋਸਾਂ ਬਾਸਾਂ ਦੀ, ਰੀਲ ਦੇ ਗੈਡਰਮ ਦੀ ਪੱਤੀ ਸਾਰਾ ਐਨ ਓਕੇ ਆ ਜੀ।
ਹੂੰ ਕੰਡੀਸ਼ਨ ਦਾ ਵੀ ਇਹ ਓਰੀਜਨਲ ਹੀ ਆ ਬਾਈ?
ਟਾਇਰਾਂ ਟੱਪੇ ਦੀ ਟਾਇਰਾਂ ਟੱਪੇ ਦੀ ਦੇਖੋ ਜੀ ਐਨ।
ਸਹੀ ਗੱਲ ਹੈ, ਟਾਇਰ ਟੂਰ ਵੀ ਘੈਂਟ ਪਏ ਨੇ, ਉਦਾਂ ਵੀ ਕੰਡੀਸ਼ਨ ਦੀ ਘੈਂਟ ਹੈ। ਕਿੰਨੇ ਦੀ ਬਣੂ ਬਾਈ ਇਹ?
ਹਾਂ ਜੀ ਹਾਂ, ਇਹ ਦੇ ਦਾਂਗੇ ਜੀ ਇੱਕ ਲੱਖ ਅੱਸੀ ਹਜ਼ਾਰ ਦੀ।
ਇੱਕ ਲੱਖ ਤੇ ਅੱਸੀ ਹਜ਼ਾਰ। ਤੇ ਜਿਹੜੀ ਇੱਧਰਲੇ ਪਾਸੇ ਇਹਦੇ ਨਾਲ ਦੀ ਆਹ ਖੜੀ ਹੈ, ਇਹਦੀ ਭੈਣ ਕਹਿੰਦੀ ਆਪਾਂ,
ਇਹ ਵੀ ਇੱਕੀ ਮਾਡਲ ਹੈ ਜੀ।
ਇਹ ਵੀ ਇੱਕੀ ਮਾਡਲ ਹੀ ਆ। ਇਹ ਕਿੰਨੇ?
ਹਾਂ ਜੀ ਹਾਂ, ਸੇਮ ਹੀ ਚੀਜ਼ ਹੈ ਜੀ।
ਇਹ ਵੀ ਹੋਰ ਸੇਮ ਹੀ ਆ।
ਹਾਂ, ਇਹ ਦੇ ਦਾਂਗੇ ਜੀ ਆਪਾਂ ਇੱਕ ਨੱਬੇ ਦੀ, ਨੱਬੇ ਹਜ਼ਾਰ।
ਕਿੰਨੇ ਚ ਬਣੂ ਇਹ? ਇੱਕ ਲੱਖ ਤੇ ਨੱਬੇ ਹਜ਼ਾਰ। ਓਕੇ। ਇਹ ਇਹਦੇ ਵੀ ਆ ਮਗਰਾੜ ਮਰੂੜ ਲੱਗੇ ਨੇ, ਇਹਦਾ ਤਾਂ ਦਸ ਹਜ਼ਾਰ ਰੁਪਏ ਰੇਟ ਵੱਧਾ।
ਹਾਂ ਜੀ ਹਾਂ, ਬਾਕੀ ਵਿੱਚੋਂ ਕੰਡੀਸ਼ਨ ਨੂੰ ਹੁੰਦਾ ਮਾੜਾ ਮੋਟਾ ਫਰਕ ਪੈ ਜਾਂਦਾ ਕੰਮ ਧੰਦੇ ਦਾ ਜੀ।
ਓਕੇ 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 ਹਾਂ, ਇਹਦੀ ਉਦਾਂ ਵੀ ਕੰਡੀਸ਼ਨ ਤਾਂ ਉਹਦੇ ਨਾਲੋਂ ਚੰਗੀ ਹੈ।
ਹਾਂ ਜੀ ਹਾਂ ਜੀ ਹਾਂ।
ਤੇ ਜਿਹੜੀ ਆਹ ਕੇਸ ਵਾਲਿਆਂ ਦੀ ਖੜੀ ਹੈ ਬਈ?
ਇਹ ਉਹੀ ਉੱਨੀ ਮਾਡਲ ਆ ਗਈ ਜੀ, ਵੱਡੇ ਟਾਇਰਾਂ 'ਚ ਆ ਗਈ।
ਉੱਨੀ ਮਾਡਲ। ਓਕੇ, ਇਹ ਕਿੰਨੇ ਦੀ ਬਣੂ?
ਹਾਂ, ਇਹ ਇੱਕ ਲੱਖ ਪਚਾਸੀ ਹਜ਼ਾਰ ਦੀ।
ਇੱਕ ਲੱਖ ਤੇ ਪਚਾਸੀ ਹਜ਼ਾਰ। ਜਿਹੜੀ ਇੱਧਰ ਚਾਨੀ ਵਾਲਿਆਂ ਦੀ ਖੜੀ ਹੈ ਨੀਲੇ ਕਲਰ 'ਚ, ਅਸੀਂ ਆ ਗਈ ਸੋਲਾਂ ਮਾਡਲ।
ਇਹ ਸੋਲਾਂ ਮਾਡਲ ਹੈ ਜੀ। ਹਾਂ
ਕੰਡੀਸ਼ਨ ਦੀ ਇਹ ਵੀ ਆ ਵੀ ਓਰੀਜਨਲ ਹੀ ਹੈ ਸਾਰੀ ਇਹ।
ਹਾਂ ਜੀ ਹਾਂ।
ਓਕੇ, ਕਿੰਨੇ ਇੰਚ ਦੇ ਵਿੱਚ ਹੈ ਇਹ ਚਾਨੀ?
ਇਹ ਚੌਂਹਠ 'ਚ ਜੀ।
ਕਿੰਨੇ ਦੀ ਬਣੂ?
ਇਹ ਦੇ ਦਾਂਗੇ ਜੀ ਇੱਕ ਲੱਖ ਪਝੱਤਰ ਹਜ਼ਾਰ ਦੀ।
ਇੱਕ ਲੱਖ ਤੇ ਪਝੱਤਰ ਹਜ਼ਾਰ। ਓਕੇ, ਜਾਇਜ਼ ਤੁਹਾਡੇ ਰੇਟ ਨੇ ਹਨਾ। ਤੇ ਬਈ ਜਿਹੜੀ ਆਹ ਖੜੀ ਹੈ ਇੱਧਰ?
ਇਹ ਚੌਵੀ ਮਾਡਲ ਹੈ ਜੀ ਵਿਸ਼ਵਕਰਮਾ ਦੀ।
ਹਾਂਜੀ, ਚੌਵੀ ਮਾਡਲ। ਇਹ ਕਿੰਨੇ ਇੰਚ ਦੇ ਵਿੱਚ ਆ?
ਹਾਂ, ਇਹ ਛਪੰਜਾ ਚ ਆ ਜੀ।
ਛਪੰਜਾ ਦੇ ਵਿੱਚ।
ਹਾਂ, ਇਹ ਦੇ ਦਾਂਗੇ ਜੀ ਇੱਕ ਲੱਖ ਸੱਠ ਹਜ਼ਾਰ, ਦੋ ਲੱਖ ਸੱਠ ਹਜ਼ਾਰ ਦੀ, ਸੱਠ ਹਜ਼ਾਰ ਦੀ।
ਕਿੰਨੇ ਦੀ ਬਣੂ ਇਹ? ਦੋ ਲੱਖ ਤੇ ਸੱਠ ਹਜ਼ਾਰ ਦੀ। ਓਕੇ, ਇਹਦੇ ਵਿੱਚੋਂ ਕਿੰਨਾ ਕਮਾਨ ਤਾਨ ਕਰਾਂਗੇ? ਲੈ ਦੱਸ ਦੀ ਥੋੜਾ ਜਿਹਾ, ਕਿੰਨੇ ਦੀ ਦੇ ਦਈਏ ਫਿਰ?
ਦੱਸ ਦਿਓ ਜੀ, ਦੱਸ ਦਿਓ ਤੁਸੀਂ ਬਸ ਜਿੰਨਾ ਤੁਸੀਂ ਕਹਿ ਸਕਦੇ ਹੋ।
ਢਾਈ ਦੀ?
ਕੋਈ ਗੱਲ ਨਹੀਂ, ਤੁਸੀਂ ਕਹਿੰਦਾ ਢਾਈ ਦੀ, ਢਾਈ ਦੀ ਦੇ ਦਾਂਗੇ ਜੀ।
ਢਾਈ ਲੱਖ ਦੀ। ਹਾਂ, ਲੈ ਮਿੱਤਰੋ ਆਜੋ ਕਰਾਂ ਢਾਈ ਲੱਖ ਦੇ ਵਿੱਚ ਇਹ ਦਵਾਵਾਂਗੇ। ਤੇ ਜਿਹੜੀ ਆਹ ਖੜੀ ਹੈ ਚਾਂਦੀ ਵਾਲਿਆਂ ਦੀ, ਇਹ ਕਿੰਨਾ ਮਾਡਲ ਹੈ?
ਇਹ ਆ ਗਈ ਜੀ ਸਤਾਰਾਂ ਮਾਡਲ।
ਸਤਾਰਾਂ ਮਾਡਲ।
ਹਾਂ, ਚੌਂਹਠ ਜੀ।
ਓਕੇ, ਇਹ ਕਿੰਨੇ ਇੰਚ ਦੇ ਵਿੱਚ ਹੈ ਵੀਰੇ? ਕਿੰਨੇ ਦੀ ਬਣੂ ਇਹ?
ਇਹਦਾ ਲੈਣ ਦੇਣ ਰੇਟ ਜੀ ਇੱਕ ਲੱਖ ਅੱਸੀ ਹਜ਼ਾਰ ਹੈ ਜਮਾ।
ਇੱਕ ਲੱਖ ਤੇ ਅੱਸੀ ਹਜ਼ਾਰ।
ਹਾਂ,
ਓਕੇ, ਪਝੱਤਰ ਦੀ ਕਰ ਦਈਏ ਹੈਂ?
ਨਹੀਂ,
ਲੈ ਮਿੱਤਰੋ ਆਜੋ, ਕੁਛ ਨਹੀਂ ਹੁੰਦਾ, ਇੰਨਾ ਕੁ ਤਾਂ ਕਰ ਲਿਆ ਕਰ। ਤੇ ਵੱਡੀ ਗੱਲ ਹੋ ਰਹੀ ਆਪਣੀ, ਸਾਰੇ ਜਿਹੜੇ ਰੀਪਰੋਂ ਤੇ ਪੰਜਾਬ ਵਾਲੀ ਨੇ ਨਾ ਬਾਈ?
ਪੰਜਾਬ ਵਾਲੇ ਜਮੇ। ਹਾਂ, ਕੋਈ ਜਾਲ ਬਦਲਣ ਦੀ ਲੋੜ ਨਹੀਂ, ਕੋਈ ਕਾਸੇ ਦੀ ਲੋੜ ਨਹੀਂ ਹੈਗੀ ਸਾਰੇ।
ਪੰਜਾਬ 'ਚ ਚੱਲੀ ਹੋਈ ਹੈ। ਹਾਂਜੀ, ਓਕੇ। ਤੇ ਜਿਹੜਾ ਆਹ ਖੜਾ ਦਸ਼ਮੇਸ਼ ਵਾਲਿਆਂ ਦਾ, ਅਮਰਗੜ੍ਹ ਵਾਲਿਆਂ ਦਾ,
ਇਹ ਹੈਗਾ ਜੀ ਮਤਲਬ ਬਾਰਾਂ ਤੇਰਾਂ ਮਾਡਲ ਹੋਊਗਾ।
ਬਾਰਾਂ ਤੇਰਾਂ ਮਾਡਲ, ਇਹ ਕਿੰਨੇ ਕੁ ਇੰਚ ਦੇ ਵਿੱਚ ਆ?
ਹਾਂ, ਇਹ ਛਪੰਜਾ ਜੀ।
ਛਪੰਜਾ।
ਹਾਂ,
ਇਹ ਇਹ ਕਿੰਨੇ ਦਾ ਦਵਾਂਗੇ ਆਪਾਂ?
ਇਹ ਦੇ ਦਾਂਗੇ ਜੀ ਆਪਾਂ ਅੱਸੀ ਹਜ਼ਾਰ ਦਾ, ਕੁੱਲ ਅੱਸੀ ਹਜ਼ਾਰ ਦਾ।
ਫਿਰ ਅੱਸੀ ਨਾਲੋਂ ਪੰਜ ਹੋਰ ਨਾ ਚੱਕ ਦਈਏ, ਪਝੱਤਰ ਦੀ ਕਰਾ ਦਿੰਨੇ ਆ।
ਕੋਈ ਗੱਲ ਨਹੀਂ।
ਆ ਮਿੱਤਰੋ ਆਜੋ ਕਰਾ, ਸਿਰਫ ਪਝੱਤਰ ਹਜ਼ਾਰ ਦੇ ਵਿੱਚ ਹਨਾ। ਤੇ ਜਿਹੜਾ ਆਹ ਚਾਨੀ ਵਾਲਿਆਂ ਦਾ ਖੜਾ ਬਈ, ਸੋਲਾਂ ਮਾਡਲ ਹੈ, ਇਹ ਕਿੰਨੇ ਇੰਚ ਦੇ ਵਿੱਚ ਹੈ?
ਇਹ ਵੀ ਸੋਲਾਂ ਮਾਡਲ ਆ ਗਿਆ ਜੀ। ਹਾਂ, ਇਹ ਚੌਂਹਠ ਦੇ ਵਿੱਚ ਹੈ ਵੀ ਜੀ।
ਓਕੇ, ਇਹ ਕਿੰਨੇ ਦਾ ਬਣੂ?
ਇਹ ਦੇ ਦਾਂਗੇ ਜੀ ਇੱਕ ਲੱਖ ਅੱਸੀ ਹਜ਼ਾਰ ਦਾ।
ਸਿਰਫ ਇੱਕ ਲੱਖ ਤੇ ਅੱਸੀ ਹਜ਼ਾਰ। ਤੇ ਟਾਈਨਾਂ ਦਿਖਾ ਦੀ ਧਰਮੇ, ਸਾਰੀਆਂ ਨਵੀਆਂ ਲੱਗੀਆਂ ਹੋਈਆਂ ਨੇ।
ਹਾਂ,
ਹੂੰ ਤੇ ਜਿਹੜੀ ਆਹ ਖੜੀ ਆ ਬਈ ਇੱਧਰ ਵਿਸ਼ਵਕਰਮਾ ਵਾਲਿਆਂ ਦੀ ਆ ਨੀਲੀ,
ਇਹ ਚੌਦਾਂ ਮਾਡਲ ਹੈ ਜੀ।
ਇਹ ਚੌਦਾਂ ਮਾਡਲ, ਇਹ ਕਿੰਨੇ ਇੰਚ ਦੇ ਵਿੱਚ ਆ?
ਹਾਂ, ਇਹ ਵੀ ਛਪੰਜਾ ਦੇ ਵਿੱਚ ਆ ਗਈ ਜੀ।
ਇਹ ਕਿੰਨੇ ਦੀ ਦਵਾਂਗੇ?
ਇਹ ਦੇ ਦਾਂਗੇ ਜੀ ਇੱਕ ਲੱਖ ਦਸ ਹਜ਼ਾਰ ਦੀ,
ਪੂਰੇ ਦਸ ਦੀ, ਪੂਰੇ ਲੱਖ ਦੀ ਕਰ ਦਈਏ ਹਨਾ।
ਪੂਰੇ ਦੀ ਕਹਿ ਦਿਓ ਜੀ, ਕੋਈ ਗੱਲ।
ਲੈ ਮਿੱਤਰੋ ਪੂਰੇ ਲੱਖ ਦੀ। ਤੇ ਬਈ ਜਿਹੜੀ ਆਹ ਖੜੀ ਇੱਧਰ, ਇਹ ਗਿੱਲ ਸਟਾਰ ਰੀਪਰ ਨਾਭੇ ਦਾ ਇਹ, ਓਕੇ, ਅਠਾਰਾਂ ਮਾਡਲ ਹੈ।
ਇਹ ਆ ਗਈ, ਇਹ ਨਾਭੇ ਦਾ ਬਣਿਆ ਜੀ। ਹਾਂ, ਅਠਾਰਾਂ ਮਾਡਲ ਹੈ ਜੀ।
ਕਿੰਨੇ ਇੰਚ ਦੇ ਚ ਹੈ?
ਇਹ ਇਕਾਹਠ ਇੰਚੀ ਚ ਆ ਗਿਆ ਜੀ।
ਇਕਾਹਠ ਇੰਚੀ।
ਹਾਂ,
ਇਹ ਇਹਦੀ ਕੀ ਡਿਮਾਂਡ ਆ ਬਈ?
ਇਹ ਦੇ ਦਾਂਗੇ ਜੀ ਆਪਾਂ ਸਵਾ ਲੱਖ ਦਾ,
ਸਵਾ ਲੱਖ ਦਾ। ਓਕੇ, ਕੰਡੀਸ਼ਨ ਦਾ ਸਾਰੇ ਓਰੀਜਨਲ ਹੀ ਹੋਵੇ ਵੀ ਹਨਾ।
ਸਾਰਾ ਰੀਜਨਲ ਜੀ ਬਿਲਕੁਲ।
ਤੇ ਜਿਹੜੇ ਉਧਰ ਖੜੀ ਆ ਹਰਵਿੰਦਰਾ,
ਇਹ ਹਰਵਿੰਦਰ ਆ ਗਈ ਜੀ, ਮਸਤੂਆਣਾ ਸਾਹਿਬ ਬਣਦੀ ਹੈ ਆਪਣੇ।
ਅਸੇ ਮਸਤੂਆਣਾ ਸਾਹਿਬ ਬਣਦੀ ਆ। ਹਾਂ, ਮਸਤੂਆਣਾ ਸਾਹਿਬ ਸੰਗਰੂਰ।
ਹਾਂ, ਸੋਲਾਂ ਮਾਡਲ ਹੈ ਜੀ,
ਇਹ ਮਾਡਲ ਕਿੰਨਾ?
ਸੋਲਾਂ ਜੀ, ਸੋਲਾਂ।
ਸੋਲਾਂ ਮਾਡਲ। ਇਹ ਕਿੰਨੇ ਇੰਚ ਦੇ ਵਿੱਚ ਆ?
ਹਾਂ, ਇਹ ਛਪੰਜਾ ਦੇ ਵਿੱਚ ਆ ਗਈ ਜੀ।
ਛਪੰਜਾ ਚ।
ਹਾਂ,
ਕੀ ਕੀ ਰੇਟ ਹੈ ਇਹਦਾ?
ਇਹ ਦੇ ਦਾਂਗੇ ਜੀ ਇੱਕ ਲੱਖ ਦਸ ਹਜ਼ਾਰ ਦੀ।
ਇੱਕ ਲੱਖ ਤੇ ਦਸ ਹਜ਼ਾਰ। ਮਾਨਤਾਨ ਹੋ ਜੂ ਨਾ।
ਹਾਂ ਜੀ ਹਾਂ।
ਤੇ ਜਿਹੜੀ ਵੀਰੇ ਆਹ ਖੜੀ ਹੈ ਚੀਮਾ ਵਾਲਿਆਂ ਦੀ,
ਇਹ ਦਸ ਮਾਡਲ ਆ ਗਈ ਜੀ।
ਇਹ ਦਸ ਮਾਡਲ, ਇਹ ਕਿੰਨੇ ਇੰਚ ਦੇ ਵਿੱਚ ਹੈ?
ਹਾਂ,
ਛਪੰਜਾ ਜੀ।
ਇਹ ਵੀ ਇਹ ਹਾਂ ਜੀ, ਇਹ ਛਪੰਜਾ ਚ ਹੈ।
ਇਹ ਇਹਦਾ ਕੀ ਰੇਟ ਰਹੂਗਾ?
ਇਹ ਸ਼ਾਇਦ ਇਕਵੰਜਾ ਇੰਚੀ ਚ ਆ ਗਈ ਜੀ।
ਅੱਛਾ,
ਹਾਂ,
ਇਹਦਾ ਰੇਟ ਕੀ ਹੈ, ਪ੍ਰਾਈਸ ਕੀ ਆ?
ਇਹਦਾ ਅੱਸੀ ਹਜ਼ਾਰ ਆ ਜੀ
ਲੈ ਮਿੱਤਰੋ ਆਜੋ ਕਰਾਂ, ਅੱਜ ਲੱਖ ਤੋਂ ਘੱਟ ਘੱਟ ਵਾਲੇ ਵੀ ਆਪਣੇ ਲਵੇ ਹੈਗੇ ਨੇ ਜਿਵੇਂ ਕਹਦੀਏ।
ਆਪਣੇ ਲਵੇ।
ਤੇ ਬਈ ਜਿਹੜੇ ਆ ਕੇਸ ਵਾਲਿਆਂ ਦੇ ਖੜੇ ਆ
ਹਾਂ ਜੀ। ਇਹ ਕੇ ਐਸ ਗਿਆਰਾਂ ਮਾਡਲ ਆ ਗਿਆ ਜੀ।
ਗਿਆਰਾਂ ਮਾਡਲ, ਇਹ ਕਿੰਨੇ ਇੰਚ ਦੇ ਵਿੱਚ ਹੈ?
ਹਾਂ, ਇਹ ਵੀ ਛਪੰਜਾ ਦੇ ਵਿੱਚ ਆ ਗਿਆ ਜੀ।
ਇਹਦਾ ਕੀ ਰੇਟ ਹੈ?
ਇਹ ਦੇ ਦਾਂਗੇ ਪਚਾਸੀ ਹਜ਼ਾਰ ਦਾ ਜੀ।
ਪਚਾਸੀ ਹਜ਼ਾਰ। ਤੇ ਆਹ ਆ ਵੀ ਰਹਿ ਗਈ, ਆ ਵੀ ਦੱਸ ਦਈਏ।
ਇਹ ਪੰਦਰਾਂ ਮਾਡਲ ਹੈ ਜੀ,
ਓਕੇ,
ਛਪੰਜਾ ਇੰਚੀ ਹੈ।
ਇਹ ਇਹ ਆ ਚੀਜ਼ ਇਹਦੀ ਤਿਆਰ ਆ, ਮੂਹਰੋਂ ਪੇਂਟ ਹੈ ਨਾ?
ਹਾਂ ਜੀ ਹਾਂ, ਗੇਅਰ ਪੇਂਟ ਆ,
ਅੱਛਾ, ਆਹ ਮੁਰਲੀ ਓਕੇ।
ਚਿੱਟੇ ਰੰਗ ਦੀ ਪੇਂਟ ਹੈ ਜੀ।
ਹਾਂ, ਕੱਲਾ ਚਿੱਟਾ ਚਿੱਟਾ ਕਲਰ ਵੱਜਿਆ ਹੋਇਆ ਗੇਅਰ ਤੋਂ ਲੈ ਕੇ ਆ ਮੂਹਰੇ ਤੱਕ ਹਨਾ।
ਹਾਂ ਹਾਂ ਜੀ ਹਾਂ, ਮਾਡਲ ਪੰਦਰਾਂ ਜੀ।
ਮਾਡਲ ਪੰਦਰਾਂ, ਇਹ ਕਿੰਨੇ ਇੰਚ ਦੇ ਵਿੱਚ ਹੈ?
ਇਹ ਛਪੰਜਾ ਜੀ।
ਛਪੰਜਾ। ਇਹਦਾ ਕੀ ਰੇਟ ਆ?
ਹਾਂ, ਇਹਦਾ ਇੱਕ ਲੱਖ ਤੀਹ ਹਜ਼ਾਰ ਆ ਜੀ।
ਇੱਕ ਲੱਖ ਤੇ ਤੀਹ ਹਜ਼ਾਰ।
ਹਾਂ, ਤੇ ਜਿਹੜੀ ਬਲਕਾਰ ਆ ਜੀ।
ਓਕੇ। ਅੱਛਾ, ਬਲਕਾਰ ਹੈ, ਸੇਮ ਰੰਗ ਰੰਗ ਉਹਦੇ ਵਰਗਾ ਹੀ ਹੈ।
ਹਾਂ, ਪੱਖਾ ਦੇਖ ਕੇ ਚਾਨੀ ਲੱਗਦੀ ਹੈ ਜੀ।
ਪੱਖਾ ਵੀ ਚਾਨੀ ਵਾਲਿਆਂ ਦੇ ਪਹਿਲਾਂ ਉਹਦੀ ਕਾਪੀ ਕੀਤੀ ਆ, ਮੈਂ ਤਾਂ ਐਂ ਕਹੂੰ ਹਨਾ।
ਹਾਂ ਜੀ ਹਾਂ।
ਇਹ ਕਿੰਨੇ ਦੀ ਆ ਬਈ ਬਲਕਾਰ ਆ? ਕਿੰਨਾ ਇੰਚ ਹੈ ਇਹ, ਕਿੰਨਾ ਮਾਡਲ ਆ?
ਇਹ ਛਪੰਜਾ ਇੰਚੀ ਹੈ ਜੀ, ਵੀਹ ਮਾਡਲ ਹੈ।
ਵੀਹ ਮਾਡਲ ਆ।
ਹਾਂ ਜੀ,
ਓਕੇ, ਇਹਦਾ ਇਹਦੀ ਕੀ ਡਿਮਾਂਡ ਹੈ?
ਇਹ ਦੇ ਦਾਂਗੇ ਜੀ ਆਪਾਂ ਡੇਢ ਲੱਖ ਦੀ,
ਡੇਢ ਲੱਖ ਦੀ, ਮਾਡਲ ਵੀਹ।
ਵੀਹ ਮਾਡਲ ਆ।
ਓਕੇ, ਫਿਰ ਇਹ ਸਸਤੀ ਆ ਨਾ ਦੂਜੇ ਨਾਲੋਂ।
ਹਾਂ ਜੀ ਹਾਂ,
ਓਕੇ, ਵੈਸੇ ਬਲਕਾਰ ਵਾਲਿਆਂ ਦਾ ਨਾਂ ਬਹੁਤ ਵੱਡਾ ਹੈ।
ਨਾ ਬਹੁਤ ਵੱਡਾ ਜੀ। ਹਾਂ,
ਤੇ ਹੋਰ ਵੀ ਅੰਦਰ ਵੀ ਖੜੀਆਂ ਨੇ।
ਅੰਦਰ ਵੀ ਰੀਪਰ ਖੜੇ ਨੇ ਜੀ, ਉਹ ਖੜਾ ਆਪਣੇ ਲਵੇ।
ਲੈ ਮਿੱਤਰ ਹੋਰ ਵੀ ਤੁਹਾਨੂੰ ਦਿਖਾਉਣੇ ਆ। ਜਿਵੇਂ ਆਹ ਖੜੀ ਇੱਧਰ ਵਿਸ਼ਵਕਰਮਾ ਵਾਲਿਆਂ ਦੀ ਬਈ ਪੰਦਰਾਂ ਮਾਡਲ ਆ।
ਜੁੜੇ ਰਹੋ। ਪੰਦਰਾਂ ਮਾਡਲ ਆ ਗਈ ਜੀ ਇਹ। ਹਾਂ, ਇਹ ਛਪੰਜਾ ਜੀ,
ਇਹ ਕਿੰਨੇ ਇੰਚ ਚ ਹੈ? ਕੀ ਰੇਟ ਹੈ ਇਹਦਾ?
ਇਹਦਾ ਇੱਕ ਲੱਖ ਵੀਹ ਹਜ਼ਾਰ ਜੀ।
ਇੱਕ ਲੱਖ ਤੇ ਵੀਹ ਹਜ਼ਾਰ। ਜਿਹੜੀ ਇੱਧਰ ਖੜੀ ਚਾਨੀ ਵਾਲਿਆਂ ਦੀ,
ਇਹ ਆ ਗਈ ਬਾਈ ਮਾਡਲ ਜੀ।
ਇਹ ਬਾਈ ਮਾਡਲ ਆ।
ਹਾਂ,
ਇਹ ਕਿੰਨੇ ਇੰਚ ਆ, ਰੇਟ ਕੀ ਹੈ ਇਹਦਾ?
ਇਹ ਚੌਂਹਠ ਇੰਚੀ ਚ ਆ ਗਈ ਜੀ।
ਹੂੰ
ਇਹ ਦੋ ਲੱਖ ਪਚਾਸੀ ਹਜ਼ਾਰ ਦੀ ਆ ਜੀ।
ਦੋ ਲੱਖ ਤੇ ਪਚਾਸੀ ਹਜ਼ਾਰ। ਤੇ ਲੈ ਮਿੱਤਰੋ ਅੱਜ ਮਿੱਤਰੋ ਤੇਈ ਮਾਡਲ ਕਰੋ ਕਰਾਂ ਦਰਸ਼ਨ।
ਹੋਰ ਵੀ ਦਿਖਾਈਏ।
ਕੰਡੀਸ਼ਨ ਪੱਚੀ ਵਰਗੀ ਆ ਬਈ ਇਹਦੀ
ਜਮਾ ਐਨ ਜੀ,
ਜਮਾ ਪੱਚੀ ਤੋਂ ਵੀ ਸ਼ਾਰਟ ਕਰਦੀ ਹੈ।
ਹਨਾ।
ਦੇਖ ਲਓ, ਭੂਕਣੇ ਭਾਗਣੇ ਤੋਂ ਰੰਗ ਹੀ ਨਹੀਂ ਕੁਛ ਵੀ ਲਿਆ ਜੀ।
ਹੂੰ ਇਹ ਉਦਾਂ ਵੀ ਜਿਵੇਂ ਫਿਰ ਅਗਲੇ ਦੀ ਸਾਂਭ ਚ ਆਈ ਹੋਈ ਉਦਾਂ ਹੀ ਤੁਸੀਂ ਸਾਂਭਤੀ, ਦੂਜੀਆਂ ਬਾਹਰ ਖੜੀਆਂ ਨੇ ਅੰਦਰ ਲਾਤੀ।
ਹਾਂ ਜੀ, ਉਹ ਵੀ ਅਸੀਂ ਸਾਂਭਤੀ ਜੀ, ਜਿੱਥੇ ਕੋਈ ਜਗ੍ਹਾ ਹੈਗੀ ਉੱਥੇ ਲਾ ਦਿੰਦੇ ਆ ਜੀ।
ਅੱਛਾ, ਤੇਈ ਮਾਡਲ ਹੈ। ਤੇ ਕੀ ਇਹਦਾ ਕੀ ਰੇਟ ਹੈ ਗਗਨ?
ਹਾਂ ਜੀ ਹਾਂ। ਇਹ ਦੇ ਦਾਂਗੇ ਜੀ ਆਪਾਂ ਤਿੰਨ ਲੱਖ ਪੰਤਾਲੀ ਹਜ਼ਾਰ ਦੀ।
ਕਿੰਨੇ ਦੀ?
ਤਿੰਨ ਪੰਤਾਲੀ ਦੀ, ਤੇਈ ਮਾਡਲ ਜੀ।
ਤਿੰਨ ਲੱਖ ਪੰਤਾਲੀ ਹਜ਼ਾਰ। ਓਕੇ ਓਕੇ ਓਕੇ।
ਹਾਂ,
ਲੈ ਮਿੱਤਰੋ, ਤਿੰਨ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਜਮੀ ਨਵੀਂ ਕੰਡੀਸ਼ਨ ਦੀ ਹੈ ਨਾ।
ਇੱਧਰ ਖੜੀ।
ਤੇ ਉਹ ਉਧਰ ਖੜੀਆਂ ਨੇ ਦੋ ਤਿੰਨ ਮਸ਼ੀਨਾਂ ਅੰਦਰ, ਭਾਈ ਦਾ ਮਸ਼ੀਨਾਂ ਨਾਲ ਹੀ ਭਰਿਆ ਪਿਆ।
ਇਹ ਦੋਨੇ ਚੌਵੀ ਮਾਡਲ ਨੇ ਜੀ, ਦੋਨੇ ਚੌਵੀ, ਇੱਕ ਇੱਕ ਸੀਜ਼ਨ ਵਾਲੀਆਂ।
ਅੱਛਾ, ਇਹ ਦੋਨੇ ਚੌਵੀ ਮਾਡਲ ਨੇ। ਅੱਛਾ, ਇੱਕ ਇੱਕ ਸੀਜ਼ਨ ਲੱਗਿਆ ਹੋਇਆ।
ਹਾਂ ਜੀ ਹਾਂ।
ਇਹ ਚਾਨੀ ਵਾਲਿਆਂ ਦੀ ਆ ਗਈ ਤੇ ਇਹ ਵਿਸ਼ਵਕਰਮਾ।
ਇਹ ਵਿਸ਼ਵਕਰਮਾ ਹੈ, ਇਹ ਚੌਂਹਠ ਇੰਚੀ ਜੀ।
ਇਹ ਇਹ ਕਿੰਨੇ ਇੰਚ ਦੇ ਵਿੱਚ ਆ ਚਾਨੀ? ਚੌਂਹਠ ਇੰਚ ਦੇ ਵਿੱਚ।
ਹਾਂ,
ਇਹ ਕਿੰਨੇ ਦੀ ਦਵਾਂਗੇ?
ਇਹ ਦੇ ਦਾਂਗੇ ਜੀ ਆਪਾਂ ਦੋ ਲੱਖ ਤਿੰਨ ਲੱਖ ਪਝੱਤਰ ਹਜ਼ਾਰ ਦੀ ਲਾਸਟ ਤਿੰਨ।
ਤਿੰਨ ਲੱਖ ਤੇ ਪਝੱਤਰ ਹਜ਼ਾਰ। ਕੰਡੀਸ਼ਨ ਦਿਖਾ ਧਰਮਿਆ, ਜਮਾਂ ਹੀ ਨਵੀਂ ਆ। ਤੇ ਬਈ ਜਿਹੜੀ ਆਹ ਖੜੀ ਹੈ ਵਿਸ਼ਵਕਰਮਾ ਵਾਲਿਆਂ ਦੀ, ਫਿਰ ਇਹ ਵੀ ਚੌਵੀ ਮਾਡਲ ਆ।
ਹਾਂ ਜੀ ਹਾਂ।
ਇਹ ਕਿੰਨੇ ਇੰਚ ਦੇ ਵਿੱਚ ਆ?
ਇਹ ਵੀ ਉਹ ਛਪੰਜਾ ਜੀ।
ਛਪੰਜਾ ਇੰਚ ਇਹ ਆ।
ਹਾਂ, ਇਹ ਦੇ ਦਾਂਗੇ ਜੀ ਦੋ ਲੱਖ ਸੱਠ ਹਜ਼ਾਰ ਦੀ।
ਇਹ ਕਿੰਨੇ ਦੀ ਬਣੂ? ਦੋ ਲੱਖ ਤੇ ਸੱਠ ਹਜ਼ਾਰ ਦੀ।
ਸੱਠ ਹਜ਼ਾਰ।
ਓਕੇ। ਲੈ ਮਿੱਤਰੋ, ਕਰਿਓ ਸੰਪਰਕ। ਤੇ ਗਗਨ, ਤੁਹਾਡਾ ਨੰਬਰ ਦੱਸਿਓ।
ਛਿਆਸੀ ਨੌ ਸੌ ਸਤਾਨਵੇਂ ਜੀ, ਪਚਵੰਜਾ ਚਾਰ ਸੌ ਇੱਕ, ਚੁਰਾਨਵੇਂ ਛੇ ਸੌ ਅਠੱਤੀ, ਅੱਸੀ ਦੋ ਸੌ ਛੱਤੀ।
ਹੂੰ ਪਚਵੰਜਾ ਚਾਰ ਸੌ ਇੱਕ। ਹਾਂਜੀ, ਠੀਕ ਹੈ। ਤੇ ਲੌਂਗੋਵਾਲ ਤੁਹਾਨੂੰ ਕਿੰਨੀ ਦੂਰ ਪੈ ਜਾਂਦਾ?
ਲੌਂਗੋਵਾਲ ਆਪਾਂ ਨੂੰ ਢਾਈ ਇੱਕ ਕਿਲੋਮੀਟਰ ਮੰਨੋ ਜੀ।
ਓਕੇ, ਮਤਲਬ ਢਾਈ ਕੁ ਕਿਲੋਮੀਟਰ ਲੌਂਗੋਵਾਲ ਤੋਂ ਇਹ ਢਿੱਲਵਾਂ ਪਿੰਡੀ ਵੱਜਦੀ ਹੈ।
ਹਾਂ ਤੇ ਹਾਂ ਜੀ ਹਾਂ, ਇੱਧਰੋਂ ਬੜਬਰ ਆਪਾਂ ਨੂੰ ਪੰਜ ਕੁ ਕਿਲੋਮੀਟਰ ਬੜਬਰ ਪੈ ਜਾਂਦਾ ਜੀ, ਉਹਦੇ ਵਿਚਾਲੇ ਜੇ ਆਪਣੀ ਪਿੰਡੀ ਆ ਜਾਂਦੀ ਹੈ।
ਠੀਕ ਹੈ ਜੀ। ਓਕੇ ਜੀ। ਅੱਜ ਕੱਲ੍ਹ ਧੂਤੇ ਦੀ ਪਿੰਡੀ ਵੱਜਦੀ ਹੈ ਇਹ, ਹੈਨਾ?
ਹਾਂ ਜੀ ਹਾਂ,
ਹਾਂ। ਤੇ ਬਾਕੀ ਕੋਈ ਸੱਜਣ ਨੇ ਖੇਤੀਬਾੜੀ ਦਾ ਕੋਈ ਵੀ ਸੰਦ ਵਿੱਚ ਕਟਵਾਉਣਾ ਹੋਵੇ, ਤੁਸੀਂ ਕੱਟ ਲੈਂਦੇ ਹੋ।
ਉਹ ਕੱਟ ਲੈਂਦੇ ਆ ਜੀ। ਹਾਂ,
ਜੇ ਕੋਈ ਸੱਜਣ ਕਹੇ ਬਈ ਪਹੁੰਚ ਕਰ ਦਿਓ ਸਾਡੇ ਲਵੇ, ਤੁਹਾਡੇ ਲਵੇ, ਉਦਾਂ ਗੱਡੀ ਵੀ ਹੈਗੀ ਹੈ ਨਾ, ਤੁਸੀਂ ਘਰ ਤੱਕ ਛੱਡ ਆਉਂਗੇ?
ਗੱਡੀ ਵੀ ਹੈਗੀ ਆ ਜੀ ਆਹ। ਹਾਂ ਜੀ ਹਾਂ, ਡਰਾਈਵਰ ਸਾਡਾ ਜਾਂਦਾ ਹੀ ਰਹਿੰਦਾ, ਇੱਕ ਲੈ ਆਉਂਦਾ ਇੱਕ ਲੈ ਆਉਂਦਾ ਜੀ, ਬਸ ਐਂ
ਅੱਛਾ,
ਇੱਕ ਛੱਡ ਆਉਣੇ, ਇੱਕ ਲੈ ਆਉਂਦੇ ਆ ਜੀ,
ਚੱਲੀ ਜਾਂਦਾ। ਹਾਂ, ਚੱਲੀ ਜਾਂਦਾ ਸਾਰਾ ਦਿਨ
ਠੀਕ ਆ।
ਚੱਲੀ ਜਾਂਦਾ ਕੰਮ।
ਹੀ, ਇੱਥੇ ਹੀ ਰਹਿੰਦਾ।
ਓਕੇ। ਲੈ ਮਿੱਤਰੋ, ਕਰਿਓ ਸੰਪਰਕ। ਬਾਈ ਹੋਰਾਂ ਦਾ ਨਾ ਪੂਰਾ ਗਾਰੰਟੀ ਵਾਲਾ ਕੰਮ ਹੈ ਤੇ ਬਹੁਤ ਸਾਲਾਂ ਤੋਂ ਤੁਸੀਂ ਇਹ ਕੰਮ ਹੀ ਕਰਦੇ ਹੋ ਨਾ।
ਹਾਂ ਜੀ ਹਾਂ।
ਤੇ ਹਾਂ, ਬਾਕੀ ਆਪਾਂ ਨੰਬਰ ਤੇ ਸਕਰੀਨ ਤੇ ਚਲਾਤਾ, ਤੁਹਾਨੂੰ ਕਿਸੇ ਵੀ ਰੀਪਰ ਦੀ ਲੋੜ ਆ ਨਾ ਵਧੀਆ ਗਾਰੰਟੀ ਵਾਲੇ ਦੀ, ਤਾਂ ਬਾਈ ਹੋਰਾਂ ਨਾਲ ਜ਼ਰੂਰ ਸੰਪਰਕ ਕਰਿਓ।